ਇਹ ਸਿਰ ਝੁਕਦਾ ਇਕੱਲੇ ਬਾਬੇ ਨਾਨਕ ਦੇ ਮੂਹਰੇ, ਪਰ ਹੁਣ ਜਦੋਂ ਇਸੇ ਸਿਰ ਨੂੰ ਤੁਸੀਂ ਪਖੰਡੀ ਸਾਧਾਂ ਮੂਹਰੇ ਝੁਕਿਆ ਵੇਖਦੇ ਹੋ, ਲੋਕਾਂ ਦੀ ਗੱਲ ਕਰਦਾ, ਜਦੋਂ ਇਹ ਸਿਰ ਨੂੰ ਤੁਸੀਂ ਡੇਰਿਆਂ ਝੁਕਿਆ ਵੇਖਦੇ ਹੋ, ਜਦੋਂ ਇਹ ਸਿਰ ਨੂੰ ਲੀਡਰਾਂ ਮੂਹਰੇ ਝੁਕਿਆ ਵੇਖਦੇ ਹੋ, ਤਾਂ ਆਪ ਦਾ ਗਾਣਾ ਝੂਠਾ ਜਿਹਾ ਨਹੀਂ ਲੱਗਦਾ?
ਜਿਨ੍ਹਾਂ ਨੇ ਸਿਰ ਝੁਕਾਏ ਆ ਪਖੰਡੀ ਸਾਧਾਂ ਦੇ, ਪਖੰਡੀ ਡੇਰਿਆਂ ਤੇ, ਉਹਨਾਂ ਨੂੰ ਮਿਲਿਆ ਕੀ ਆ? ਆਪਾਂ ਉਹ ਉਹ ਨਹੀਂ ਆਪਾਂ ਦੇਖਿਆ ਵੀ ਉਹਨਾਂ ਨੇ ਖੱਟਿਆ ਕੀ ਆ ਉੱਥੋਂ। ਕੁਛ ਨਹੀਂ ਮਿਲਣਾ ਉਹਨਾਂ ਨੂੰ, ਨਾ ਹੀ ਕੁਛ ਮਿਲਿਆ, ਨਾ ਹੀ ਕੁਛ ਮਿਲਣਾ।
ਤੁਹਾਡਾ ਵੀ ਜਿਹੜਾ ਵੀਜ਼ਾ ਉਹ ਕਿਸੇ ਸਾਧ ਨੇ ਲਵਾ ਕੇ ਦਿੱਤਾ ਸੀ?
ਮੈਂ ਉੱਥੇ ਜਾਂਦੇ ਡੇਰੇ ਦੇ ਉੱਤੇ ਗਾਤਰਾ ਪਾਏ ਸਿੰਘ ਵੀ ਦੇਖੇ ਉੱਥੇ। ਮੈਨੂੰ ਬੜਾ ਮਹਿਸੂਸ ਹੋਇਆ ਕਿ ਲੈ ਵੀ ਜੇ ਗੁਰੂ ਸਾਹਿਬ ਦੀ ਕਿਰਪਾਨ ਆਪਾਂ ਪਾਈ ਹੈ, ਆਪਾਂ ਨੂੰ ਕਿਸੇ ਡਰ ਨਹੀਂ, ਕਿਸੇ ਚੀਜ਼ ਦਾ ਡਰ ਨਹੀਂ ਹੋਣਾ ਚਾਹੀਦਾ, ਹਨਾ।
ਨਹੀਂ, ਤੁਸੀਂ ਵੱਡੇ ਹੋ ਕਿ ਖਾਸੇ ਵੱਡੇ ਹੋ? ਇੱਕ ਰੌਲਾ ਵੀ ਪਿਆ ਸੀ।
ਨਹੀਂ ਨਹੀਂ, ਖਾਸ ਵੱਡੇ ਵਾਲਾ
ਜਦੋਂ ਇਹ ਸਿਰ ਨੂੰ ਤੁਸੀਂ ਡੇਰਿਆਂ ਝੁਕਿਆ ਵੇਖਦੇ ਹੋ, ਜਦੋਂ ਇਹ ਸਿਰ ਨੂੰ ਲੀਡਰਾਂ ਮੂਹਰੇ ਝੁਕਿਆ ਵੇਖਦੇ ਹੋ, ਤਾਂ ਆਪ ਦਾ ਗਾਣਾ ਝੂਠਾ ਜਿਹਾ ਨਹੀਂ ਲੱਗਦਾ?
ਨਹੀਂ। ਜਿਨ੍ਹਾਂ ਨੇ ਸਿਰ ਝੁਕਾਏ ਆ ਪਖੰਡੀ ਸਾਧਾਂ ਦੇ, ਪਖੰਡੀ ਡੇਰਿਆਂ ਤੇ, ਉਹਨਾਂ ਨੂੰ ਮਿਲਿਆ ਕੀ ਆ? ਆਪਾਂ ਉਹ ਉਹ ਨਹੀਂ ਆਪਾਂ ਦੇਖਿਆ ਵੀ ਉਹਨਾਂ ਨੇ ਖੱਟਿਆ ਕੀ ਆ ਉੱਥੋਂ। ਕੁਛ ਨਹੀਂ ਮਿਲਣਾ ਉਹਨਾਂ ਨੂੰ, ਨਾ ਹੀ ਕੁਛ ਮਿਲਿਆ, ਨਾ ਹੀ ਕੁਛ ਮਿਲਣਾ। ਮਿਲਣਾ ਕਿੱਥੋਂ ਆ? ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ। ਸੋ ਸਾਰਿਆਂ ਦੇ ਗੁਰੂ ਨੇ ਥਾਪ ਕੇ ਗਏ ਨੇ, ਦਸ ਗੁਰੂ ਹੋਏ ਆ, ਗਿਆਰ੍ਹਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹੋਏ ਆ। ਆਪਣਾ ਜੇ ਸਿਰ ਉੱਥੇ ਝੁਕਦਾ ਤਾਂ ਆਪਾਂ ਨੂੰ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ ਬਾਈ। ਡੇਰਿਆਂ ਤੇ ਆਪਾਂ ਕੀ ਕਰਨਾ ਹੈ? ਠੀਕ ਹੈ, ਪਖੰਡੀ ਡੇਰਿਆਂ ਤੇ, ਪਖੰਡੀ ਸਾਧਾਂ ਕੋਲੇ ਆਪਾਂ ਜਾ ਕੇ ਕੀ ਕਰਨਾ? ਤਵੀਤਾਂ ਨੇ ਕੀ ਕੰਮ ਕਰਨੇ ਆ ਬਾਈ? ਤਵੀਤ ਕਿੱਥੇ ਕਿੱਥੇ ਆਪਣੀ ਸਾਇੰਸ ਪਹੁੰਚ ਗਈ, ਆਪਾਂ ਤਵੀਤਾਂ 'ਚ ਤੁਰੇ ਫਿਰਦੇ ਆਂ ਲੈ ਵੀ ਆਹ ਤਵੀਤ ਨਾਲ ਆਏਂ ਹੋ ਜੂ, ਕੋ ਕੱਖ ਨਹੀਂ ਹੋਣਾ।
ਨਹੀਂ, ਤੁਹਾਡਾ ਵੀ ਜਿਹੜਾ ਵੀਜ਼ਾ ਉਹ ਕਿਸੇ ਸਾਧ ਨੇ ਲਵਾ ਕੇ ਦਿੱਤਾ ਸੀ?
ਨਹੀਂ ਬਾਈ, ਸਾਧ ਨੇ ਨਹੀਂ। ਧੰਨ ਧੰਨ ਸ਼੍ਰੀ, ਮੇਰਾ ਪਰਿਵਾਰ ਜਿਹੜਾ ਹੈਗਾ, ਮੇਰੀ ਫੈਮਿਲੀ, ਮੇਰੇ ਮਿਸੇਜ, ਮੇਰੇ ਬੱਚੇ, ਸਾਰੇ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਤੇ ਉਹਨਾਂ ਤੇ ਹੀ ਓਟ ਆਸਰਾ ਛੱਡ ਦਿੰਦੇ ਹਾਂ। ਠੀਕ ਹੈ ਜੀ। ਲੈ ਵੀ ਜੇ ਵੀਜ਼ਾ ਆਉਣਾ ਤਾਂ ਉਹਨਾਂ ਦੇ ਥਰੂ ਆਇਆ ਵੀ ਉੱਥੇ ਹੀ। ਦੇਖੋ ਤੁਸੀਂ ਜਿਵੇਂ ਕਹਿ ਦਿੰਦੇ ਆ ਲੈ ਵੀ ਕਿਸੇ ਤੇ ਕਦੇ ਵਕਤ ਪੈ ਜੇ ਕਿਸੇ ਨੂੰ, ਹਨਾ, ਕਦੇ ਤੁਸੀਂ ਕਿੱਥੇ ਮੱਥਾ ਟੇਕਦੇ ਹੋ, ਕਦੇ ਕਿਸੇ, ਕਦੇ ਕਿਤੇ, ਕਦੇ ਕਿਤੇ। ਮੰਨ ਲਓ ਸਾਰੇ ਗੁਰੂ ਪ੍ਰਗਟ ਹੋ ਗਏ ਤਾਂ ਸਾਰਿਆਂ ਨੂੰ ਇਹ ਭੁਲੇਖਾ ਹੋ ਜਾਊਗਾ ਲੈ ਯਾਰ ਉਹ ਜਾਊਗਾ, ਉਹ ਜਾਊਗਾ, ਰੱਖਿਆ ਕਰਨ ਉਹ ਜਾਊਗਾ, ਠੀਕ ਹੈ ਨਾ, ਆਉਂਦਾ ਕੋਈ ਵੀ ਨਹੀਂ। ਇਸ ਕਰਕੇ ਜੇ ਤੁਸੀਂ ਇੱਕ ਨੂੰ ਟੇਕਦੇ ਹੋ, ਉਹ ਤੁਹਾਡੇ ਹਾਜ਼ਰ ਖੜਾ ਹੋਊਗਾ, ਲਈ ਪੁੱਤ ਤੇਰੇ ਸਿਰ 'ਤੇ ਮੇਰਾ ਹੱਥ ਹੈ, ਤੂੰ ਜੋ ਕਰੇਂਗਾ ਵਧੀਆ ਕਰੇਂਗਾ, ਤੇਰੇ ਸਿਰ 'ਤੇ ਥਾਪੜਾ ਹਮੇਸ਼ਾ ਰਹੂਗਾ।
ਅੱਛਾ ਬਾਈ ਜੀ, ਜਿਹੜੀ ਸਾਡੀ ਦਲੇਰ ਕੌਮ ਸੀ, ਅਣਖੀ ਕੌਮ ਸੀ, ਇੰਨੀ ਕਮਜ਼ੋਰ ਕਿਉਂ ਹੋ ਗਈ ਵੀ ਅਸੀਂ ਡੇਰਿਆਂ ਚੋਂ ਲੱਭ ਲੱਭਦੇ ਫਿਰਦੇ ਹਾਂ? ਜਿਹੜੀਆਂ ਬੀਬੀਆਂ ਨੇ, ਤੁਸੀਂ ਲਾਈਨਾਂ ਲੱਗੀਆਂ ਪਈਆਂ ਨੇ, ਸਰਦਾਰ ਬੰਦੇ ਦਾੜਾ ਛੱਡਿਆ ਹੁੰਦਾ, ਉਹ ਵੀ ਇਹ ਕਹਿੰਦੇ ਨੇ ਕਿ ਸਾਡਾ ਵੀਜ਼ਾ ਲੱਗ ਜੇ, ਉਹ ਕਹਿੰਦੇ ਵੀ ਸਾਡੀ ਮੱਝ ਨਹੀਂ ਮਿਲਦੀ, ਚੱਲ ਡੇਰੇ ਤੇ। ਇਹ ਕਿਉਂ ਚੱਕਰ ਕੀ ਪੈ ਗਿਆ?
ਵੇਖੋ ਮੱਝ ਮਿਲਦੀ ਦਾ ਇਹ ਤਾਂ ਨਿੱਕੀਆਂ ਨਿੱਕੀਆਂ ਗੱਲਾਂ, ਇਹ ਨਾ ਆਪਾਂ ਤੁਸੀਂ ਮੰਨ ਕੇ ਚੱਲੋ ਲੈ ਵੀ ਐਜੂਕੇਸ਼ਨ ਦੀ ਕਮੀ ਆ। ਐਜੂਕੇਸ਼ਨ ਦੀ ਕਮੀ ਹੋਣ ਕਰਕੇ ਆਪਾਂ ਚੀਜ਼ ਸਮਝ ਹੀ ਨਹੀਂ ਸਕੇ। ਪੁਰਾਣੇ ਬਜ਼ੁਰਗਾਂ ਨੇ ਇੱਦਾਂ ਦਾ ਕੁਛ ਨਹੀਂ ਕੀਤਾ ਸੀ, ਆਪਾਂ ਮੰਨਣ ਵਾਲੀ ਗੱਲ ਆ। ਮੈਂ ਕਿਸੇ ਨਾਲ ਇੱਥੇ ਮੈਨੂੰ ਮੈਂ ਗੱਡੀ 'ਚ ਹੀ ਸੀ ਬੈਠਾ ਰਿਹਾ, ਮੈਨੂੰ ਡੇਰੇ 'ਤੇ ਜਾਣਾ ਪਿਆ ਸੀ, ਪਰ ਮੈਂ ਉੱਥੇ ਜਾਂਦੇ ਡੇਰੇ ਦੇ ਉੱਤੇ ਗਾਤਰਾ ਪਾਏ ਸਿੰਘ ਵੀ ਦੇਖੇ ਉੱਥੇ।
ਮੈਨੂੰ ਬੜਾ ਮਹਿਸੂਸ ਹੋਇਆ ਕਿ ਲੈ ਵੀ ਜੇ ਗੁਰੂ ਸਾਹਿਬ ਦੀ ਕਿਰਪਾਨ ਆਪਾਂ ਪਾਈ ਹੈ, ਆਪਾਂ ਨੂੰ ਕਿਸੇ ਡਰ ਨਹੀਂ, ਕਿਸੇ ਚੀਜ਼ ਦਾ ਡਰ ਨਹੀਂ ਹੋਣਾ ਚਾਹੀਦਾ, ਹੈ ਨਾ। ਆਪਣੇ ਤਾਂ ਗੁਰੂ ਸਾਹਿਬ ਨਾਲ ਹੈ। ਅਸੀਂ ਆਪਦੇ ਆਪ ਨੂੰ ਜੇ ਆਪਾਂ ਤੁਸੀਂ ਮੈਂ ਦੱਸਣ ਦੀ ਤੁਸੀਂ ਮੈਂ ਆਪਾਂ ਸਮਝਦੇ ਹਾਂ ਕਿ ਸਾਡੇ ਨਾਲ ਗੁਰੂ ਸਾਹਿਬ ਜਾ ਰਹੇ ਆ, ਠੀਕ ਹੈ, ਤੇ ਜਿਹਨੇ ਅੰਮ੍ਰਿਤ ਹੀ ਛਕ ਲਿਆ ਤੇ ਗੁਰੂ ਸਾਹਿਬ ਤਾਂ ਉਹਨਾਂ ਦੇ ਨਾਲ ਹੀ ਆ ਹਮੇਸ਼ਾ।
ਬਈ ਅੰਦਰ ਕੀ ਚੱਲਦਾ ਹੁੰਦਾ ਉਦੋਂ? ਕਮਜ਼ੋਰੀ ਕਿਹੜੀ ਗੱਲ ਦੀ ਆ ਜਾਂਦੀ ਹੈ?
ਕਮਜ਼ੋਰੀ ਬਈ ਮਾਨਸਿਕਤਾ, ਤੁਹਾਡੀ ਮਾਨਸਿਕਤਾ ਸ਼ਾਰਟਕੱਟ ਦੇ ਵਿੱਚ ਦੀ ਅੱਗੇ ਜਾਣ ਦੀ। ਲੈ ਵੀ ਜੇ ਆਪਾਂ ਆਹ ਟੂਣਾ ਕਰਤਾ ਕਿਸੇ ਦਾ, ਇੱਕ ਗੱਲ ਸੁਣੋ, ਲੈ ਵੀ ਕਿਸੇ ਦਾ ਕਈ ਸਾਧ ਪਖੰਡੀ ਜਿਹੜੇ ਟੂਣਾ ਕਰਾਉਂਦੇ ਆ ਤੇ ਉਹ ਬੰਦੇ ਟੂਣਾ ਕਰ ਵੀ ਦਿੰਦੇ ਆ। ਤੁਸੀਂ ਇਹ ਸੰਦੀਪ ਜੀ ਸੋਚੋ ਲੈ ਵੀ ਕਿਸੇ ਦਾ ਮਾੜਾ ਕਰਕੇ ਆਪਣਾ ਚੰਗਾ ਕਿਵੇਂ ਹੋ ਜਾਊਗਾ? ਇਹ ਹੋ ਹੀ ਨਹੀਂ ਸਕਦਾ।